ਇਹ ਅਰਦਾਸ ਆ ਮਾਰੇ ਗਾੜੀ ਭੀ ਜੇ ਕਰ ਇਦਾਂ ਦਾ ਕੋਈ ਘਟਨਾ ਪਹਿਲੀ ਗਲਤ ਹੋਵੇ ਨਹੀਂ ਹੋਵੇ ਨਾ ਭੋਵੇ ਖਦੇ ਵਿੱਚ ਕਦੀ ਵੀ ਸਾਰੇ ਧੀਆਂ ਵਾਲੇ ਆ ਪਰ ਜੇ ਹੁੰਦੀ ਆ ਤੇ ਆਪਾਂ ਇਹ ਸਾਰੇ ਅਰਦਾਸ ਕਰਿਆ ਕਰੀਏ ਵੀ ਮਾਰੇ ਆਪਣੇ ਕੋਈ ਸੇਵਾ ਲੈ ਲੈਣ ਕਿਉਂਕਿ ਠੀਕ ਆ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਉਹਦੇ ਤੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਪਰ ਇਹੋ ਜਿਹੇ ਬੰਦੇ ਨੂੰ ਜਿਹੜਾ ਉਹ ਸਬਕ ਮਿਲਣਾ ਚਾਹੀਦਾ ਵਾ ਕੋਈ ਇਦਾਂ ਦਾ ਵੀ ਦੂਜਾ ਕੋ ਬੰਦਾ ਜਿਹੜਾ ਕਰਨ ਤੋਂ ਪਹਿਲਾਂ 100 ਵਾਰ ਸੋਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਨੂੰ ਪਤਾ ਹੈ ਕਿ ਇੱਕ ਜਿਹੜੀ ਵੀਡੀਓ ਅਮਰਸਰ ਸਾਹਿਬ ਦੀ ਵਾਇਰਲ ਹੋਈ ਸੀ ਕਿ ਜਿਹਦੇ ਵਿੱਚ ਇੱਕ ਦੋਸ਼ੀ ਵੱਲੋਂ ਦੁਸ਼ਟ ਵੱਲੋਂ ਬਹੁਤ ਘਨਾਉਣੀ ਹਰਕਤ ਜਿਹੜੀ ਸੀ ਕਿ ਇੱਕ ਬੱਚੀ ਨਾਲ ਕੀਤੀ ਗਈ ਸੀ ਵੀ ਉਹ ਕਦੋਂ ਦੋਸ਼ੀ ਦੇ ਬਾਰੇ ਆਪਾਂ ਸਾਰੇ ਚਿੰਤਤ ਸੀਗੇ ਵੀ ਉਹ ਫੜਿਆ ਜਾਵੇ ਤੇ ਫੜ ਕੇ ਤੇ ਉਹਨੂੰ ਸਖਤ ਉਤੇ ਕਾਰਵਾਈ ਹੋਵੇ ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਮਾਰੇ ਸਾਡੇ ਕੋਲ ਸੇਵਾ ਲੈਣ ਅਸੀਂ ਅਮਰਸਰ ਸਾਹਿਬ ਦੇ ਵਿੱਚ ਜਿੰਨਾ ਕਰ ਸਕਦੇ ਸੀ ਲੱਭਣ ਦੀ ਕੋਸ਼ਿਸ਼ ਲੱਭਣ ਦੀ ਕੀਤੀ ਪਰ ਪ੍ਰਸ਼ਾਸਨ ਦਾ ਚਲੋ ਅਸੀਂ ਧੰਨਵਾਦੀ ਕਰਦੇ ਹਾਂ ਕਿ ਉਹਨਾਂ ਨੇ ਪਹਿਲਾਂ ਹੀ ਜਿਹੜਾ ਸੀਗਾ ਉਹ ਜਿਹੜਾ ਇੱਕ ਦੋਸ਼ੀ ਸੀ ਚੱਕ ਲਿਆ ਜਾ ਕੇ ਤੇ ਉਹਦੇ ਤੇ ਬਾਕਸੋ ਜਿਹੜਾ ਪੋਸਕੋ ਐਕਟ ਜਿਹੜਾ ਚਿਲਡਰਨ ਦੇ ਵਾਸਤੇ ਬਣਿਆ ਵਾ ਬਹੁਤ ਸਖਤ ਕਾਨੂੰਨ ਆ ਉਹਦੇ ਅਧੀਨ ਉਹਤੇ ਪਰਚਾ ਜਿਹੜਾ ਉਹ ਦਰਜ ਹੋ ਗਿਆ ਵਾ ਤੇ ਉਹ ਕਦੋਸ਼ੀ ਦਾ ਜਿਹੜਾ ਮੈਡੀਕਲ ਕਰਾ ਕੇ ਤੇ ਮੇਬੀ ਅੱਜ ਜਾਂ ਕੱਲੋ ਦੋਸ਼ੀ ਜੇਲ੍ਹ ਪਹਿੰਦਾ ਜਾਵੇਗਾ ਸਿੰਘ ਉਹਨੂੰ ਮਿਲ ਕੇ ਆਏ ਆ ਸਾਰਾ ਕੁਝ ਨਾਲ ਜਿਹੜੀ ਬੱਚੀ ਉਹਦੀ ਮਾਤਾ ਨੂੰ ਲੈ ਕੇ ਪ੍ਰਸ਼ਾਸਨ ਨਾਲ ਮਿਲ ਕੇ ਇੰਚਾਰ ਸਾਹਿਬ ਨਾਲ ਗੱਲਬਾਤ ਕਰਕੇ ਪਰਚੇ ਦੀ ਕਾਪੀ ਪੜ੍ਹ ਕੇ ਤੇ ਸਾਰਾ ਕੁਝ ਕਰਕੇ ਆਏ ਪਰਚੇ ਦੀ ਕਾਪੀ ਜਨ ਤੱਕ ਨਹੀਂ ਕਰ ਸਕਦੇ ਕਿਉਂਕਿ ਨਾ ਕਿਸੇ ਨੂੰ ਦੋਨੋਂ ਪਤਾ ਜਾਣਕਾਰੀ ਜਿਹੜੀ ਆ ਉਹ ਗੁਪਤ ਰੱਖੜੀ ਹੁੰਦੀ ਆ ਪੀੜਤ ਧਿਰ ਦੀ ਦੂਸਰੀ ਬੇਨਤੀ ਇਹ ਵੀ ਆ ਵੀ ਚਲੋ ਮਾਰੇ ਕਿਰਪਾ ਕਰੇ ਵੀ ਕਾਨੂੰਨ ਅਨੁਸਾਰ ਤਾਂ ਉਹਨੂੰ ਸਜ਼ਾ ਮਿਲ ਜਾਣੀ ਹੈ ਤਕਰੀਬਨ ਜਿਵੇਂ ਦਾ ਕਾਨੂੰਨ ਹੁਣ ਹਸਲ ਤਾਂ 20 ਸਾਲ ਬਾਅਦ ਨਹੀਂ ਆਉਂਦਾ ਪਰ ਇਹਦੇ ਵਿੱਚ ਇਹ ਚੀਜ਼ਾਂ ਸਾਨੂੰ ਵੇਖਣੀਆਂ ਪੈਣਗੀਆਂ ਵੀ ਜਦੋਂ ਇਤਾਂ ਦੀ ਕੋਈ ਘਟਨਾ ਹੁੰਦੀ ਆ ਤੇ ਇਹ ਤਾਂ ਲੱਗਦਾ ਵੀ ਇਹਦੇ ਵਿੱਚ ਤਾਂ ਆਪ ਹੀ ਜਿਹੜਾ ਵਾ ਕੋਈ ਨਾ ਕੋਈ ਫੈਸਲਾ ਕਰਨ ਦੀ ਲੋੜ ਹੁੰਦੀ ਆ ਕਾਨੂੰਨ ਤਾਂ ਬਹੁਤ ਸਖਤ ਆ ਜਿਹੜਾ ਇਹ ਬਣਿਆ ਵਾ ਜਿੰਨਾਂ ਨੂੰ ਨਹੀਂ ਇਹਦੇ ਬਾਰੇ ਪਤਾ ਉਹ ਸਰਚ ਕਰ ਲੈਣ ਸੋ ਅੱਗੇ ਜਿਹੜਾ ਵਾ ਉਹ ਕੋਈ ਹੋਰ ਕੋਈ ਗੱਲ ਹੁੰਦੀ ਆ ਉਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਸੰਗਤ ਨਾਲ ਸਾਂਝੀ ਕਰਦੇ ਰਵਾਂਗੇ ਧੰਨਵਾਦ ਸਾਰੇ ਸਿੰਘਾਂ ਦਾ ਵੀ ਜਿਨ੍ਹਾਂ ਨੇ ਸਹਿਯੋਗ ਕੀਤਾ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਬੜਾਈ ਤੇਜ਼ੀ ਦੇ ਨਾਲ ਤੇ ਬੜੇ ਸੋਹਣੇ ਢੰਗ ਨਾਲ ਉਹਨਾਂ ਨੇ ਸਮਝਦਿਆਂ ਹੋਇਆ ਫਰਜ ਆਪਣਾ ਜਿਹੜਾ ਵਾ ਉਹ ਦੋਸ਼ੀ ਜਿਹੜਾ ਫੜਿਆ ਤੇ ਫੜ ਕੇ ਜਿਹੜਾ ਉੱਤੇ ਕਾਰਵਾਈ ਕੀਤੀ ਆ